ਪਿਛਲੇ 4-5 ਦਿਨਾਂ ਤੋਂ ਮੇਰੇ ਨਾਲ ਸੰਗਰੂਰ ਤੋਂ ਸਾਡੇ ਇੱਕ ਨਾਮਵਰ ਵਿਅਕਤੀ ਨੇ, ਉਹਨਾਂ ਨੇ ਫੋਨ ਤੇ ਗੱਲ ਕੀਤੀ, ਫਿਰ ਮਿਲ ਕੇ ਉਹਨਾਂ ਨੇ ਮੇਰੇ ਤੋਂ ਟਾਈਮ ਲਿਆ ਤੇ ਮੇਰੇ ਨਾਲ ਮਿਲ ਕੇ ਇਹ ਗੱਲ ਕਨਫਰਮ ਕੀਤੀ। ਖੁਦ ਨਾਇਬ ਸਿੰਘ ਸੈਣੀ ਦੇ ਨਾਲ ਜਿਹੜਾ ਮੀਟਿੰਗ ਕਰਨ ਦੇ ਲਈ, ਜਿਹੜੀ ਬੰਦ ਕਮਰਾ ਮੀਟਿੰਗ ਦੇ ਲਈ ਉਹਨਾਂ ਨੇ ਪ੍ਰਪੋਜ਼ਲ ਦਿੱਤੀ। ਮੈਂ ਨਾਇਬ ਸਿੰਘ ਸੈਣੀ ਜੀ ਨੂੰ ਕਹਿਣਾ ਚਾਹੁੰਦੀ ਆ ਕਿ ਮੇਰੇ ਨਾਲ ਜਾਂ ਸਾਡੇ ਕਿਸੇ ਵੀ ਵਰਕਰ ਨਾਲ, ਕਿਸੇ ਲੀਡਰ ਨਾਲ ਸੰਪਰਕ ਕਰਨ ਤੋਂ ਪਹਿਲਾਂ ਉਹ ਸਾਡੀ ਇੱਕ ਵਾਰ ਹਿਸਟਰੀ ਪੜ੍ਹ ਲੈਣ ਕਿ ਦੇਖ ਲੈਣ ਕਿ ਅਸੀਂ ਕਿੱਥੋਂ ਤੇ ਕਿਵੇਂ ਅੱਜ ਇਸ ਮੁਕਾਮ ਦੇ ਉੱਤੇ ਪਹੁੰਚੇ ਹਾਂ। ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕੋਈ ਵਿਕਾਊ ਮਟੀਰੀਅਲ ਜਾਂ ਕੋਈ ਮਾਲ ਨਹੀਂ ਹੈਗੇ, ਜਿਹੜੇ ਅੱਜ ਤੱਕ ਜਿਨ੍ਹਾਂ ਸ਼ਬਦਾਂ ਦੇ ਨਾਲ ਇਹ ਲੋਕ ਸਾਨੂੰ ਜਿਹੜਾ ਸੰਬੋਧਿਤ ਕਰਦੀਆਂ ਆਈਆਂ ਨੇ ਜਿਹੜੀਆਂ ਪਾਰਟੀਆਂ। ਮੈਂ ਪਾਰਟੀ ਦੀ ਇੱਕ ਸੱਚੇ ਸਿਪਾਹੀ ਹੋਣ ਦੇ ਨਾਤੇ, ਇੱਕ ਡੈਡੀਕੇਟਡ ਵਰਕਰ ਹੋਣ ਦੇ ਨਾਤੇ ਅਸੀਂ ਪਾਰਟੀ ਨਾਲ ਡਟ ਕੇ ਖੜੇ ਸੀ, ਅੱਜ ਵੀ ਖੜੇ ਹਾਂ ਤੇ ਅੱਗੇ ਵੀ। ਸੰਗਰੂਰ ਦੀ ਐਮਐਲਏ ਦੇ ਨਾਲ ਅਪਰੋਚ ਕਰਨੀ, ਉਹਦੇ ਨਾਲ ਸੰਪਰਕ ਕਰਨਾ, ਤਾਂ ਉੱਥੋਂ ਅਸੀਂ ਜਿਹੜਾ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਸ ਤਰੀਕੇ ਦੀ ਜਿਹੜੀ ਖਰੀਦੋ ਫਰੋਖਤ ਦੇ ਵਿੱਚ।
ਇੱਕ ਵਾਰੀ ਫੇਰ ਗੱਲ ਚੱਲੀ ਹੈ ਤੇ Narinder Kaur Bharaj ਨੇ ਜਿਹੜਾ ਕਿ ਸਿੱਧੇ ਤੌਰ ਤੇ ਕਿਹਾ ਵੀ ਉਹ ਕੋਈ ਮੀਟਿੰਗ ਹੈ ਜਿਹੜੀ ਉਹ ਨਹੀਂ ਕਰਨਗੇ ਬੀਜੇਪੀ ਦੇ ਨਾਲ। ਮੈਮ ਦੇਖੀਏ, ਜਿਸ ਤਰ੍ਹਾਂ ਦੇ ਨਾਲ ਤੁਸੀਂ ਗੱਲ ਕਹੀ, ਬੇਸਿਕਲੀ ਹੋਈ ਕੀ ਸੀ? ਕਿਉਂਕਿ ਆਮ ਤੌਰ ਤੇ ਲੀਡਰ ਆਪਸ 'ਚ ਮਿਲਦੇ ਰਹਿੰਦੇ ਨੇ, ਇਹ ਨਹੀਂ ਕੋਈ ਹੁੰਦਾ ਵੀ ਕਿਹੜੀ ਪਾਰਟੀ ਤੋਂ ਹੈ, ਕਿਹੜੀ ਤੋਂ ਨਹੀਂ ਹੈਗਾ। ਤੁਹਾਡੇ ਨਾਲ ਐਗਜ਼ੈਕਟਲੀ ਇਹ ਗੱਲ ਚੱਲੀ ਤੇ ਕਿੰਨੇ ਕੁ ਦਿਨ ਪੁਰਾਣੀ ਹੈ ਇਹ ਗੱਲਬਾਤ ਜਿਹੜੀ ਤੁਹਾਡੇ ਨਾਲ?
ਪਿਛਲੇ 4-5 ਦਿਨਾਂ ਤੋਂ ਮੇਰੇ ਨਾਲ ਸੰਗਰੂਰ ਤੋਂ ਸਾਡੇ ਇੱਕ ਨਾਮਵਰ ਵਿਅਕਤੀ ਨੇ, ਉਹਨਾਂ ਨੇ ਫੋਨ ਤੇ ਗੱਲ ਕੀਤੀ, ਫਿਰ ਮਿਲ ਕੇ ਉਹਨਾਂ ਨੇ ਮੇਰੇ ਤੋਂ ਟਾਈਮ ਲਿਆ ਤੇ ਮੇਰੇ ਨਾਲ ਮਿਲ ਕੇ ਇਹ ਗੱਲ ਕਨਫਰਮ ਕੀਤੀ। ਮੈਨੂੰ ਵੀ ਇਹ ਸੀ ਵੀ ਸ਼ਾਇਦ ਕੋਈ ਬੰਦਾ ਉਹਨਾਂ ਦੇ ਬਿਹਾਫ ਤੇ ਮਿਲੇਗਾ, ਤਾਂ ਖੁਦ ਨਾਇਬ ਸਿੰਘ ਸੈਣੀ ਦੇ ਨਾਲ ਜਿਹੜਾ ਮੀਟਿੰਗ ਕਰਨ ਦੇ ਲਈ, ਜਿਹੜੀ ਬੰਦ ਕਮਰਾ ਮੀਟਿੰਗ ਦੇ ਲਈ ਉਹਨਾਂ ਨੇ ਪ੍ਰਪੋਜ਼ਲ ਦਿੱਤੀ, ਜਿਸ 'ਚ ਆਪ ਭਾਜਪਾ ਦੀ ਜਿਹੜੀ ਰਾਜਨੀਤੀ ਹੈ ਜਾਂ ਸੰਗਰੂਰ ਤੋਂ ਮੇਰੇ ਅਗਲੀ ਇਲੈਕਸ਼ਨ ਲੜਨ ਦੇ ਲਈ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਮੇਰੀ ਜਿਹੜੀ ਡਿਮਾਂਡ ਹੈ, ਜੋ ਉਹਨਾਂ ਦੇ ਵੱਲੋਂ ਮੈਨੂੰ ਰੱਖਿਆ ਗਿਆ ਕਿ ਤੁਸੀਂ ਉਹ ਜਿਹੜੀ ਰੱਖ ਸਕਦੇ ਹੋ ਜੀ, ਤੇ ਉਸ ਦੇ ਆਧਾਰ ਤੇ ਉਹਨਾਂ ਨੇ ਮੇਰੇ ਨਾਲ ਬੰਦ ਕਮਰਾ ਮੀਟਿੰਗ ਦੀ ਜਿਹੜੀ ਪ੍ਰਪੋਜ਼ਲ ਦਿੱਤੀ ਆ। ਔਰ ਮੈਂ ਕਿਉਂਕਿ ਇੱਕ ਨਾਨ ਪੋਲੀਟੀਕਲ ਬੈਕਗ੍ਰਾਉਂਡ ਹੈ, ਮੀਡੀਆ ਦੇ ਰਾਹੀਂ ਪੰਜਾਬ ਦੇ ਕੀ ਪੂਰੇ ਦੁਨੀਆ ਦੇ ਵਿੱਚ ਬੈਠੇ ਪੰਜਾਬੀ ਜਾਣਦੇ ਆ ਕਿ ਮਹਿਜ 19 ਸਾਲ ਦੀ ਉਮਰ ਦੇ ਵਿੱਚ ਇੱਕ ਭਰਾਜ ਪਿੰਡ ਦੀ 19 ਸਾਲ ਦੀ ਕੁੜੀ ਨੇ ਪਹਿਲੀ ਪੋਲਿੰਗ ਏਜੰਟ ਬਣਨ ਦਾ ਜਿਹੜਾ ਮੈਨੂੰ ਮਾਣ ਮਿਲਿਆ ਸੀਗਾ। ਸੋ ਡਟ ਕੇ, ਜਦੋਂ ਕਿ ਪਿੰਡ ਦੇ ਵਿੱਚ ਕੋਈ ਹੋਰ ਬੂਥ ਨਹੀਂ ਸੀ ਲਾਉਣਾ ਡਰਦੇ ਸੀਗੇ ਨੌਜਵਾਨ, ਉਸ ਟਾਈਮ ਮੈਂ ਬੂਥ ਲਾ ਕੇ ਆਮ ਆਦਮੀ ਪਾਰਟੀ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਔਰ ਅਰਵਿੰਦ ਕੇਜਰੀਵਾਲ ਜੀ, ਇਹਨਾਂ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਮੈਂ ਪਾਰਟੀ ਦੇ ਨਾਲ ਜੁੜੀ ਸੀ। ਲਗਾਤਾਰ ਮੈਂ ਆਪਣੀ ਪੜ੍ਹਾਈ ਵੀ ਕਰਦੀ ਰਹੀ, ਮੈਂ ਮਾਸਟਰਸ ਕੀਤੀ, ਫਿਰ ਐਲਐਲਬੀ ਕੀਤੀ ਔਰ ਐਲਐਲਬੀ ਤੋਂ 5 ਮਹੀਨੇ ਬਾਅਦ 2022 ਚ ਮੈਨੂੰ ਜਿਹੜੀ ਪਾਰਟੀ ਨੇ 2022 ਦੇ ਵਿੱਚ ਜਿਹੜੀ ਟਿਕਟ ਦਿੱਤੀ ਆ, ਸੋ ਉਹ ਔਰ ਸੰਗਰੂਰ ਦੇ ਲੋਕਾਂ ਨੇ ਵੱਡਾ ਬਹੁਮਤ, ਜਿਹੜਾ ਵੱਡਾ ਮਾਣ ਉੱਥੋਂ ਦੇ ਕੇ ਮੈਨੂੰ ਸਭ ਤੋਂ ਛੋਟੀ ਉਮਰ ਦੀ ਐਮਐਲਏ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਸੋ ਮੈਂ ਨਾਇਬ ਸਿੰਘ ਸੈਣੀ ਜੀ ਨੂੰ ਕਹਿਣਾ ਚਾਹੁੰਦੀ ਆ ਕਿ ਮੇਰੇ ਨਾਲ ਜਾਂ ਸਾਡੇ ਕਿਸੇ ਵੀ ਵਰਕਰ ਨਾਲ, ਕਿਸੇ ਲੀਡਰ ਨਾਲ ਸੰਪਰਕ ਕਰਨ ਤੋਂ ਪਹਿਲਾਂ ਉਹ ਸਾਡੀ ਇੱਕ ਵਾਰ ਹਿਸਟਰੀ ਪੜ੍ਹ ਲੈਣ ਕਿ ਦੇਖ ਲੈਣ ਕਿ ਅਸੀਂ ਕਿੱਥੋਂ ਤੇ ਕਿਵੇਂ ਅੱਜ ਇਸ ਮੁਕਾਮ ਦੇ ਉੱਤੇ ਪਹੁੰਚੇ ਹਾਂ।
ਇਹਦੇ ਚ ਕਿਉਂਕਿ ਅਮੂਮਨ ਤੌਰ ਤੇ ਹੁੰਦਾ, ਖੈਰ ਇਹਦੇ ਚ ਵੀ ਕੋਈ ਆਮ ਤੌਰ ਤੇ ਪਾਰਟੀਆਂ ਪ੍ਰਪੋਜ਼ਲ ਦੇ ਦਿੰਦੀਆਂ ਨੇ ਵੀ ਤੁਸੀਂ ਸਾਡੇ ਇਲੈਕਸ਼ਨ ਲੜ ਲਓ ਜੀ, ਸਾਡੇ ਕੰਨੀ ਟਿਕਟ ਤੇ ਲੈ ਲਓ, ਪ੍ਰਪੋਜ਼ਲਾਂ ਆਉਂਦੀਆਂ ਰਹਿੰਦੀਆਂ ਨੇ। ਪਰ ਇੱਕ ਹੁੰਦਾ ਪ੍ਰਪੋਜ਼ਲ ਆਣੀ ਤੇ ਦੂਜਾ ਹੁੰਦਾ ਵੀ ਕੋਈ ਲਾਲਚ ਦੇ ਕੇ ਇਸ ਪਾਸੇ ਕਹਿਣਾ ਵੀ ਤੁਸੀਂ ਲੜਨਾ ਹੈ, ਤੁਸੀਂ ਨਹੀਂ ਲੜਨਾ, ਡਿਸੀਜਨ ਤੁਹਾਡਾ ਹੋਊਗਾ, ਤੁਸੀਂ ਦੱਸੋ ਵੀ ਪੈਸੇ ਦਾ ਲੈਣ ਦੇਣ ਦੇ ਕੇ ਪਾਰਟੀ 'ਚ ਸ਼ਾਮਲ ਕਰਾਉਣਾ। ਇੰਡੀਕੇਸ਼ਨ ਇਸੇ ਤਰ੍ਹਾਂ ਦੀ ਸੀ ਵੀ ਕੋਈ ਵੀ ਇਸ ਤਰੀਕੇ ਦੇ ਨਾਲ ਖਰੀਦਿਆ ਜਾਵੇ ਕਿ ਕਿਉਂਕਿ ਇਹ ਤੋਂ ਪਹਿਲਾਂ ਵੀ Operation Lotus ਨੂੰ ਲੈ ਕੇ ਗੱਲਾਂ ਚੱਲੀਆਂ ਨੇਗੀਆਂ।
ਬਿਲਕੁਲ, ਜਿਹੜਾ ਲਾਲਚ ਮੈਂ ਦੱਸ ਹੀ ਦਿੱਤਾ ਕਿ ਉਹਨਾਂ ਨੇ ਮੈਨੂੰ ਮੇਰੇ ਤੇ ਹੀ ਛੱਡ ਦਿੱਤੀ ਕਿ ਤੁਸੀਂ ਦੱਸੋ ਤੁਹਾਡੀ ਕੀ ਡਿਮਾਂਡ ਹੈਗੀ ਹੈ। ਸੋ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕੋਈ ਵਿਕਾਊ ਮਟੀਰੀਅਲ ਜਾਂ ਕੋਈ ਮਾਲ ਨਹੀਂ ਹੈਗੇ, ਜਿਹੜੇ ਅੱਜ ਤੱਕ ਜਿਨ੍ਹਾਂ ਸ਼ਬਦਾਂ ਦੇ ਨਾਲ ਇਹ ਲੋਕ ਸਾਨੂੰ ਜਿਹੜਾ ਸੰਬੋਧਿਤ ਕਰਦੀਆਂ ਆਈਆਂ ਨੇ ਜਿਹੜੀਆਂ ਪਾਰਟੀਆਂ। ਸੋ ਮੈਂ ਪਾਰਟੀ ਦੀ ਜਿਹੜੀ ਇੱਕ ਸੱਚੇ ਸਿਪਾਹੀ ਹੋਣ ਦੇ ਨਾਤੇ, ਇੱਕ ਡੈਡੀਕੇਟਡ ਵਰਕਰ ਹੋਣ ਦੇ ਨਾਤੇ ਅਸੀਂ ਪਾਰਟੀ ਨਾਲ ਡਟ ਕੇ ਖੜੇ ਸੀ, ਅੱਜ ਵੀ ਖੜੇ ਹਾਂ ਤੇ ਅੱਗੇ ਵੀ ਖੜੇ ਹਾਂ।
ਹੁਣ ਇਹਦੇ 'ਚ ਕੋਈ ਕਾਰਵਾਈ ਕਰਨੀ ਅੱਗੇ ਵਧੋਗੇ ਜਾਂ ਇਹ ਹੈ ਵੀ ਠੀਕ ਹੈ ਪਾਰਟੀ ਅੱਗੇ ਡਿਸਾਈਡ ਕਰੂਗੀ? ਕਿਉਂਕਿ ਵੈਸੇ ਜੇ ਦੇਖਿਆ ਜਾਵੇ ਨਾਇਬ ਸੈਣੀ ਨੂੰ ਲੈ ਕੇ ਜਿਵੇਂ ਅੱਜ ਵੀ ਮੁੱਖ ਮੰਤਰੀ ਬੜੇ ਹੱਸਦੇ ਚਿਹਰਿਆਂ ਦੇ ਨਾਲ ਮਿਲ ਕੇ ਗਏ ਨੇਗੇ, ਖੈਰ ਜਦੋਂ ਚੋਪਰ ਚੜ੍ਹਨਾ ਸੀਗਾ, ਪਰ ਉਹਦੇ ਵਿੱਚ ਅਜਿਹੀ ਖਬਰ ਆ ਜਾਣੀ, ਇਹ ਦੋਨੇ ਸੁਭਾਅ ਨੂੰ ਕਿਵੇਂ ਮੈਚ ਕਰਦੇ ਹੋ ਤੁਸੀਂ? ਇੱਕ ਪਾਸੇ ਤਾਂ ਨਾਇਬ ਸੈਣੀ ਦੇਖਿਆ ਜਾਵੇ ਚਲੋ ਵੈਸੇ ਪ੍ਰਵਿਰਤੀ ਜਿਵੇਂ ਹੁੰਦੀ ਹੈ ਇਨਸਾਨ ਦੀ ਮਿਲਣਸਾਰ, ਦੂਜੇ ਪਾਸੇ ਕੀ ਆਖਰ ਖਰੀਦ ਫਰੋਖਤ ਤੱਕ ਦਾ ਸਿਲਸਿਲਾ ਚੱਲਦਾ?
ਬਿਲਕੁਲ ਜੀ, ਦੇਖੋ ਮੁੱਖ ਮੰਤਰੀ ਸਾਹਿਬ ਦੇ ਨਾਲ ਤਾਂ ਉਹਨਾਂ ਦੀਆਂ ਜਿਹੜੀਆਂ ਫਾਰਮਲ ਮੀਟਿੰਗਸ ਹੁੰਦੀਆਂ ਰਹਿੰਦੀਆਂ ਨੇ ਪੰਜਾਬ ਦੇ ਜਿਹੜੇ ਕਿਉਂਕਿ ਬਾਰਡਰ ਤੇ ਜਿਹੜਾ ਸਾਡੇ ਚਾਹੇ ਪਾਣੀਆਂ ਦੀ ਗੱਲ ਚੱਲ ਰਹੀ ਹੈ, ਚਾਹੇ ਹੋਰ ਚੀਜ਼ਾਂ ਦੇ ਉੱਤੇ, ਸੋ ਸੀਐਮ ਸਾਹਿਬ ਨਾਲ ਤਾਂ ਉਹਨਾਂ ਦੀਆਂ ਮੀਟਿੰਗਸ ਹੁੰਦੀਆਂ ਰਹਿੰਦੀਆਂ ਨੇ। ਸੋ ਸੰਗਰੂਰ ਦੀ ਐਮਐਲਏ ਦੇ ਨਾਲ ਅਪਰੋਚ ਕਰਨੀ, ਉਹਦੇ ਨਾਲ ਸੰਪਰਕ ਕਰਨਾ, ਤਾਂ ਉੱਥੋਂ ਅਸੀਂ ਜਿਹੜਾ ਅੰਦਾਜ਼ਾ ਲਾ ਸਕਦੇ ਹਾਂ ਕਿ ਕਿਸ ਤਰੀਕੇ ਦੀ ਜਿਹੜੀ ਖਰੀਦੋ ਫਰੋਖਤ ਦੇ ਵਿੱਚ
ਇਸ ਤਰ੍ਹਾਂ ਦੀ ਪ੍ਰਪੋਜ਼ਲ ਗਈਆਂ ਹੋਣ ਤੋਂ, ਕਿਉਂਕਿ ਹੁਣ ਤਾਂ ਚਲੋ ਤੁਸੀਂ ਤਾਂ ਖੋਲਤਾ ਹੈ ਮੋਰਚਾ ਜਿਵੇਂ ਕਹਿ ਦਈਏ, ਕਈ ਵਾਰ ਹੁੰਦਾ ਕਈ ਲੀਡਰ ਬੜਾ ਇਹਨੂੰ ਸੌਫਟਲੀ ਲੈ ਜਾਂਦੇ ਨੇ, ਹੋ ਸਕਦਾ ਵੀ ਹੋਰ ਵੀ ਤੁਹਾਡੇ ਕਈ ਆਗੂਆਂ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲਬਾਤ ਚੱਲੀ ਹੋਵੇ।
ਦੇਖੋ, ਮੈਂ ਸੰਗਰੂਰ ਦੀ ਉਹ ਸੀਟ ਤੋਂ ਆਉਂਦੀ ਹਾਂ ਜਿੱਥੋਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੀ ਜੜ ਹੈ, ਜਿਹੜੀ ਸਾਡੀ ਪਾਰਟੀ ਦੀ ਕਹਿ ਲਈਏ ਕਿ ਧੁਰਾ ਰਾਜਨੀਤੀ ਹੈ, ਉਹ ਸੰਗਰੂਰ ਹੈ।
ਬੂਟਾ ਹੀ ਪਾਰਟੀ ਦਾ ਉੱਥੋਂ ਲੱਗਿਆ ਕੁੱਲ ਮਿਲਾ ਕੇ ਜੇ ਕਹੀਏ।
ਸੋ ਔਰ ਇਸੇ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਨੇ ਮੇਰੇ ਤੋਂ ਜਿਹੜੀ ਅਪਰੋਚ ਕੀਤੀ ਹੈ, ਸ਼ੁਰੂਆਤ ਕੀਤੀ ਹੈ, ਤੇ ਹੁਣ ਜਿਸ ਹਿਸਾਬ ਨਾਲ ਅੱਜ ਉਹਨਾਂ ਦਾ ਜਿਹੜਾ ਚਿਹਰਾ ਜਿਹੜਾ ਬੇਨਕਾਬ ਹੋਇਆ, ਮੈਨੂੰ ਨਹੀਂ ਲੱਗਦਾ ਕਿ ਉਹ ਦੁਬਾਰਾ ਕਿਸੇ ਨਾਲ ਅਪਰੋਚ ਕਰਨਗੇ।
ਕਿਉਂਕਿ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦੇ ਨਾਲ ਜਿਹੜਾ ਜੜ ਹੈ ਉਹ ਸੰਗਰੂਰ ਹੈ ਵੈਸੇ ਆਮ ਆਦਮੀ ਪਾਰਟੀ ਦੀ, ਕਿਉਂਕਿ ਸ਼ੁਰੂਆਤ ਉੱਥੋਂ ਹੋਈ ਸੀ ਜਿੱਤੋਂ ਦਾ ਸਿਲਸਿਲਾ। ਹੁਣ ਇਹਦੇ 'ਚ ਦੋ ਚੀਜ਼ਾਂ ਨੇ, ਪ੍ਰਪੋਜ਼ਲ ਦਿੱਤੀ ਜਾਂ ਆਖਰ ਆਫਰ ਦਿੱਤੀ, ਕਿਉਂਕਿ ਦੋਨਾਂ ਦੇ ਵਿੱਚ ਜੇ ਦੇਖੀਏ ਤਾਂ ਪ੍ਰਪੋਜ਼ਲ ਕੋਈ ਵੀ ਪਾਰਟੀ ਕਿਸੇ ਲੀਡਰ ਨੂੰ ਕਹਿ ਦਿੰਦੀ ਹੈ ਵੀ ਤੁਸੀਂ ਸਾਡੇ ਕੋਲੋਂ ਚੋਣ ਲੜੋਗੇ, ਲੜਨਾ ਲੜਨਾ ਅਗਲੇ ਦੀ ਮਰਜ਼ੀ ਹੁੰਦੀ ਹੈ। ਦੂਜੇ ਪਾਸੇ ਹੋਊਗੀ ਖਰੀਦ ਫਰੋਖਤ, ਕਿ ਆਖਰਕਾਰ ਪੈਸੇ ਸਿੱਟ ਕੇ ਆਖਰ ਆਪਦੇ ਤੌਰ ਦੇ ਉੱਤੇ, ਜਿਵੇਂ ਕਿ ਪਹਿਲਾਂ Operation Lotus ਦੇ ਤਹਿਤ ਦਾਅਵਾ ਕਰਿਆ ਸੀ ਆਮ ਆਦਮੀ ਪਾਰਟੀ ਨੇ ਕਿ ਸਾਡੇ ਲੀਡਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਲਜ਼ਾਮ ਬਹੁਤ ਵੱਡੇ ਨੇ, ਨਾਇਬ ਸੈਣੀ ਐਕਟਿਵ ਵੀ ਨੇ ਪੰਜਾਬ ਦੇ ਵਿੱਚ, ਤੇ ਸਵੇਰੇ ਜਦੋਂ ਆਖਰ ਤਸਵੀਰ ਇੱਕ ਚੌਪਰ ਤੇ ਚੜ੍ਹਨ ਤੋਂ ਪਹਿਲਾਂ ਮੁੱਖ ਮੰਤਰੀ ਨਾਲ ਹੱਸਦਿਆਂ ਮਿਲਦਿਆਂ ਦੀ ਆਉਂਦੀ ਹੈ, ਉਦੋਂ ਬਾਅਦ ਕੁਝ ਘੰਟਿਆਂ ਤੋਂ ਬਾਅਦ ਐਡੇ ਵੱਡੇ ਆਰੋਪ ਲੱਗ ਜਾਣ। ਦੇਖਣਾ ਹੋਊਗਾ ਬੀਜੇਪੀ ਜਵਾਬ ਇਹਦਾ ਕੀ ਦਿੰਦੀ ਹੈ, ਕਿਉਂਕਿ ਠੀਕ ਇਲੈਕਸ਼ਨ ਤੋਂ ਪਹਿਲਾਂ ਇਸ ਤਰ੍ਹਾਂ ਦੀ ਹਲਚਲ ਸ਼ੁਰੂ ਹੋਣੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਮੰਨੀ ਜਾਊਗੀ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.